ਅਸੀਂ ਐਮਪੀ ਦੇ ਵਿੱਚ ਖੜੇ ਹਾਂ। ਇਸ ਜਗ੍ਹਾ ਦੇ ਉੱਤੇ khoj vichar team ਨੂੰ ਇੱਕ ਬਾਬਾ ਬੰਦਾ ਸਿੰਘ ਬਹਾਦਰ ਦਾ ਲਿਖਿਆ ਹੋਇਆ ਹੁਕਮਨਾਮਾ ਮਿਲਿਆ। ਇੱਕ ਓੰਕਾਰ Waheguru ਜੀ ਕੀ ਫਤਿਹ ਹੈ। Waheguru ਜੀ ਅਕਾਲ ਪੁਰਖ ਸਾਹਿਬ ਜੀ ਸਹਾਇ। ਬਹਾਦਰ ਜੀ ਦੇ ਸੁੱਖਾ ਘਰ ਦੇ ਵਿੱਚ ਇਸ ਪਰਿਵਾਰ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ ਸ਼ੁਰੂ ਤੋਂ। ਇਹਨਾਂ ਦੇ ਕੋਲ ਇਹ ਹੁਕਮਨਾਮਾ ਸਾਹਿਬ। ਆਪ ਕਿਤਨੇ ਵੰਸ਼ਜ ਹੋ, ਕਿਤਨੇ ਨੰਬਰ ਪੇ ਹੋ?
मैं 8वीं। ये हैं तीन जिन्होंने सेवा करी थी।
ਦਾਸ ਦਾ ਨੰਬਰ ਹੈ 97819 13113। ਦੱਬ ਕੇ ਵੀਡੀਓ ਸ਼ੇਅਰ ਜ਼ਰੂਰ ਕਰਿਓ ਜੀ। ਔਰ ਉਹ ਹੁਕਮਨਾਮੇ ਦੇ ਉੱਤੇ ਮੋਹਰ ਲੱਗੀ ਹੋਈ ਹੈ, ਜਿਹੜੀ ਮੋਹਰ ਦੇ ਉੱਤੇ ਲਿਖਿਆ ਹੋਇਆ ਦੇਗੋ ਤੇਗੋ ਫਤਿਹ ਊ ਨੁਸਰਤ ਬੇਦਰੰਗ ਯਾਫਤ ਅਜ਼ ਨਾਨਕ ਗੁਰੂ ਗੋਬਿੰਦ ਸਿੰਘ। ਇਹ ਮੋਹਰ ਹੁਕਮਨਾਮੇ ਦੇ ਉੱਤੇ ਲੱਗੀ ਹੋਈ ਹੈ। ਇੱਥੇ ਹੀ ਵਸ ਨਹੀਂ ਹੈ। ਨਰਮਦਾ ਨਦੀ ਦੇ ਕਿਨਾਰੇ ਤੇ ਸਿੱਖ ਕੌਮ ਦੀ ਨਜ਼ਰਾਂ ਤੋਂ ਓਹਲੇ ਇੱਕ ਗੁਰੂ ਗੋਬਿੰਦ ਸਿੰਘ ਦਾ ਮਾਰਗ, ਇੱਕ ਗੁਰਦੁਆਰਾ ਸਾਹਿਬ ਮਿਲਿਆ ਜਿਹੜਾ 200 ਸਾਲ ਪੁਰਾਣਾ ਏ। ਇਹ ਹਾਲਾਤ ਨੇ ਗੁਰਦੁਆਰਾ ਸਾਹਿਬ ਦੇ। ਜਦੋਂ ਅਸੀਂ ਜਾ ਕੇ ਦਰਵਾਜ਼ਾ ਖੋਲ੍ਹਿਆ ਤੇ ਬੰਦ ਹੈ। ਇੱਥੋਂ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਨੇ ਉਹ ਨੀਲੇ ਬਾਣੇ ਦੇ ਵਿੱਚ, 2024 ਦੀ ਮੈਂ ਗੱਲ ਕਰ ਰਿਹਾ, 25 ਸਾਲ ਪਹਿਲਾਂ ਇੱਥੋਂ ਚੋਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਬਹੁਤ ਵੱਡਾ ਹਸਤ ਲਿਖਤ ਸਰੂਪ ਔਰ ਸ਼ਸਤਰ ਚੱਕ ਕੇ ਲੈ ਗਏ ਨੇ। ਬਚਿਆ ਕੇਵਲ ਤੇ ਕੇਵਲ ਹੁਕਮਨਾਮਾ ਸਾਹਿਬ। ਅੱਜ ਅਸੀਂ ਗੱਲ ਪਹਿਲਾਂ ਹੁਕਮਨਾਮਾ ਸਾਹਿਬ ਦੀ ਕਰਾਂਗੇ, ਫਿਰ ਗੱਲ ਕਰਾਂਗੇ ਦੂਜੀ ਵੀਡੀਓ ਵਿੱਚ ਗੁਰਦੁਆਰਾ ਸਾਹਿਬ ਦੀ। ਅਸੀਂ ਜਦੋਂ ਇਸ ਪਿੰਡ ਦੇ ਵਿੱਚ ਪਹੁੰਚੇ, ਐਮਪੀ ਦੇ ਵਿੱਚ, ਭੋਪਾਲ ਤੋਂ 3 ਘੰਟੇ ਦਾ ਰਸਤਾ ਹੈ, ਇੰਦੌਰ ਤੋਂ ਵੀ ਆ ਸਕਦੇ ਹਾਂ। ਅਸੀਂ ਜੰਗਲਾਂ ਦੇ ਵਿੱਚ ਦੀ ਗੱਡੀ ਲੈ ਕੇ ਇਸ ਪਿੰਡ ਦੇ ਵਿੱਚ ਦੀ ਪਹੁੰਚੇ। ਇਹ ਤਕਰੀਬਨ ਆਲੇ ਦੁਆਲੇ ਜੰਗਲ ਏਰੀਆ ਹੈ ਤੇ ਨਰਮਦਾ ਨਦੀ ਦਾ ਕਿਨਾਰਾ ਹੈ। ਇਹ ਪੁਲ ਜਿਹੜਾ ਹੈ, ਇਹ ਪੁਲ ਪਾਰ ਕਰਦਿਆਂ ਹੀ ਪੁਲ ਦੇ ਉੱਤੇ, ਕਿਉਂਕਿ ਇਹ ਤਕਰੀਬਨ ਕਾਫੀ ਸੈਂਟਰ ਪੈ ਜਾਂਦਾ, ਨਰਮਦਾ ਨਦੀ ਦੀ ਧੁੰਨੀ ਪੈ ਜਾਂਦੀ ਹੈ। ਇਹ ਸੈਂਟਰ ਪੈਂਦਾ ਹੈ, ਧੁੰਨੀ ਹੈ ਇੱਥੇ ਨਰਮਦਾ ਨਦੀ ਦੀ। ਸਾਧੂ ਸੰਤ ਤੁਹਾਨੂੰ ਇੱਥੇ ਬਹੁਤ ਮਿਲ ਜਾਣਗੇ। ਜਦੋਂ ਅਸੀਂ ਪਿੰਡ ਦੇ ਵਿੱਚ ਪਹੁੰਚੇ ਤਾਂ ਬੜੇ ਪੁਰਾਣੇ ਘਰ, ਮਿੱਟੀ ਦੇ ਘਰ ਅੱਜ ਵੀ ਮੌਜੂਦ ਨੇ, ਜਿਹੜੇ 200-200 ਸਾਲ, 250-250 ਸਾਲ ਪੁਰਾਣੇ ਨੇ ਔਰ ਪੁਰਾਣੇ ਘਰਾਂ ਦੇ ਦਰਵਾਜ਼ੇ ਦੇਖਣ ਨੂੰ ਮਿਲ ਜਾਂਦੇ ਨੇ। ਅਸੀਂ ਉੱਥੋਂ ਖੱਤਰੀ ਪਰਿਵਾਰ ਨੂੰ ਨਾਲ ਲੈ ਕੇ, ਜਿਹੜੇ ਅੱਜ ਸੇਵਾ ਕਰ ਰਹੇ ਨੇ, ਜਦੋਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ, ਉਹ ਕਹਿੰਦੇ ਵੀ ਇੱਕ ਚੀਜ਼ ਬਚੀ ਹੈ, ਉਹ ਅਸੀਂ ਤੁਹਾਨੂੰ ਵਿਖਾ ਦਿੰਨੇ ਆ ਜਾ ਕੇ। ਉਹ ਕੇਵਲ ਤੇ ਕੇਵਲ ਗੁਰੂ ਗੋਬਿੰਦ ਸਿੰਘ ਜੀ ਦਾ ਹੁਕਮਨਾਮਾ ਹੈ। ਤੇ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਉਹ ਹੁਕਮਨਾਮੇ ਨੂੰ ਪੜ੍ਹ ਲੈਣਾ, ਮੈਨੂੰ ਤੁਸੀਂ ਉਹਦੇ ਦਰਸ਼ਨ ਕਰਾਓ। ਅਸੀਂ ਉਹਨਾਂ ਦੇ ਨਾਲ ਫੇਰ ਗੁਰਦੁਆਰਾ ਸਾਹਿਬ ਤੋਂ, ਨਰਮਦਾ ਨਦੀ ਤੋਂ ਘਰ ਗਏ ਤੇ ਘਰ ਦਾ ਜਾ ਕੇ ਦਰਵਾਜ਼ਾ ਖੜਕਾਇਆ ਤੇ ਉੱਪਰ ਬੋਰਡ ਲੱਗਿਆ ਹੋਇਆ ਸੀ, ਦਰਵਾਜ਼ੇ ਦੇ ਬਾਹਰ ਇੱਕ ਬੋਰਡ ਲਿਖਿਆ ਹੋਇਆ ਸੀਗਾ ਕਿ ਇਹਦੇ ਉੱਤੇ ਲਿਖਿਆ ਹੋਇਆ ਪੰਡਤ ਗੋਕਲ ਪ੍ਰਸਾਦ, ਇਹ ਨਰਮਦਾ ਤੀਰਥ ਦਾ ਪ੍ਰੋਹਤ ਪੁਜਾਰੀ ਹੈ। ਤੇ ਇਹਦੇ ਘਰ ਦੇ ਵਿੱਚ ਜਿਹੜਾ ਇਹਦਾ ਘਰ ਹੈ, ਇਹ ਵੀ ਦੱਸਦੇ ਨੇ ਕਿ 200 ਸਾਲ ਦਾ ਪੁਰਾਣਾ ਘਰ ਹੈ। ਪੰਡਤ ਜੀ ਆਪ ਨਹੀਂ ਮਿਲੇ, ਉਹਨਾਂ ਦਾ ਬੇਟਾ ਮਿਲਿਆ, ਉਹਨੇ ਫਿਰ ਸਾਨੂੰ ਹੁਕਮਨਾਮਾ ਪੜ੍ਹਾਇਆ ਤੇ ਹੁਕਮਨਾਮੇ ਦੇ ਦਰਸ਼ਨ ਕਰਾਏ। ਤੇ ਅਸੀਂ ਹੁਕਮਨਾਮੇ ਦੇ ਦਰਸ਼ਨ ਕਰਕੇ ਧੰਨ ਭਾਗ ਸਮਝੇ ਅਸੀਂ ਕਿ ਇਹ ਹੁਕਮਨਾਮੇ ਕਦੇ ਸਿੱਖਾਂ ਨੂੰ ਜਾਰੀ ਹੁੰਦੇ ਸੀ, ਲੇਕਿਨ ਇਹਦੇ ਉੱਤੇ ਲੱਗੀ ਹੋਈ ਇਹ ਮੋਹਰ, ਜਦੋਂ ਇਸ ਮੋਹਰ ਨੂੰ ਵਾਚਿਆ ਗਿਆ, ਇਸ ਮੋਹਰ ਨੂੰ ਪੜ੍ਹਿਆ ਗਿਆ, ਇਹ ਮੋਹਰ ਜਿਹੜੀ ਹੈ ਉਹ ਬਾਬਾ ਬੰਦਾ ਸਿੰਘ ਬਹਾਦਰ ਦੀ ਮੋਹਰ ਹੈ, ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਜਿਹੜੇ ਛਿੱਕੇ ਜਾਰੀ ਕੀਤੇ ਸੀ ਉਹਨਾਂ ਦੇ ਉੱਤੇ ਲਿਖਿਆ ਹੁੰਦਾ ਸੀ, ਦੇਗੋ ਤੇਗੋ ਫਤਿਹ ਉਹ ਨੁਸਰਤ ਬੇਦਰੰਗ ਯਾਫਤ ਅੱਜ ਨਾਨਕ ਗੁਰੂ ਗੋਬਿੰਦ ਸਿੰਘ। ਤੇ ਥੱਲੇ ਜਦੋਂ ਅਸੀਂ ਨੇ ਲਾਈਨ ਪੜ੍ਹੀ, 1719 ਦੇ ਵਿੱਚ ਇਹ ਹੁਕਮਨਾਮਾ ਸਿੱਖਾਂ ਦੇ ਨਾਮ ਤੇ ਜਾਰੀ ਹੋਇਆ, ਕਿਉਂਕਿ ਇਸ ਇਲਾਕੇ ਦੇ ਵਿੱਚ ਸਿੱਖ ਰਹਿੰਦੇ ਸੀ। ਇੱਕ ਹੋਰ ਸੱਚ ਜਾਣਿਓ, ਅਸੀਂ ਇਹਨਾਂ ਪਿੰਡਾਂ ਦੇ ਵਿੱਚ ਘੁੰਮ ਰਹੇ ਹਾਂ, ਇਹਨਾਂ ਪਿੰਡਾਂ ਦੇ ਵਿੱਚ ਕਿਲਿਆਂ ਨੂੰ ਅਸੀਂ ਦੇਖ ਰਹੇ ਹਾਂ। ਇੱਕ ਸੇਂਧਵਾ ਦੇ ਵਿੱਚ ਕਿਲਾ ਮਿਲਿਆ ਜਿਹਦੇ 3 ਗਨ ਪੁਆਇੰਟ ਨੇ। ਇੱਕ ਹੋਰ ਇੱਕ ਕਿਲਾ ਮਿਲਿਆ, ਉਸ ਕਿਲੇ ਨੂੰ ਬਾਰਿਸ਼ ਬੜੀ ਪੈ ਰਹੀ ਸੀ, ਮੀਂਹ ਬੜਾ ਪੈ ਰਿਹਾ ਸੀ ਜਦੋਂ ਉਸ ਕਿਲੇ ਨੂੰ ਜਾ ਕੇ ਅਸੀਂ ਵੇਖਿਆ। ਤੇ ਇਹ ਕਿਲੇ ਨੂੰ ਕਹਿੰਦੇ ਨੇ ਰਾਮਗੜ੍ਹੀ ਕਿਲਾ, ਤੇ ਇਹ ਇੱਥੋਂ ਕਾਫੀ ਦੂਰ ਹੈ, ਲੇਕਿਨ ਇਸ ਇਲਾਕੇ ਦੇ ਵਿੱਚ ਅੱਜ ਵੀ 52 ਪਿੰਡ ਇੱਕ ਪਾਸੇ ਵਣਜਾਰਿਆਂ ਦੇ ਸ਼ਿਕਲੀਗਰ ਆਮ ਹੀ ਮਿਲ ਜਾਣਗੇ ਰੋਡਾਂ ਦੇ ਉੱਤੇ। ਔਰ ਪੂਰੀ sikhi ਆ, ਬੱਚਿਆਂ ਦੇ ਨਾਲ ਅਸੀਂ ਫੋਟੋਆਂ ਤੱਕ ਖਿਚਾਈਆਂ ਨੇ, ਪੂਰੀ ਚੜ੍ਹਦੀ ਕਲਾ ਦੇ ਵਿੱਚ sikhi ਹੈ। ਇਹ ਬੁਰਹਾਨਪੁਰ ਦੇ ਨੇੜੇ 84 ਪਿੰਡ ਨੇ, ਇੱਥੋਂ ਅੱਗੇ ਬੁਰਹਾਨਪੁਰ ਪੈਂਦਾ ਜਿੱਥੇ ਅਸੀਂ ਖੜੇ ਹਾਂ। ਇਹ ਉਹੀ ਮਾਰਗ ਹੈ ਜਿਹੜਾ ਮਾਰਗ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਮਾਰਗ ਹੈ। ਗੁਰਦੁਆਰਾ ਸਾਹਿਬ ਮਿਲ ਜਾਣਾ। ਔਰ ਬਾਬਾ ਬੰਦਾ ਸਿੰਘ ਬਹਾਦਰ ਨੇ ਸਿੱਖਾਂ ਦੇ ਨਾਮ ਤੇ ਹੁਕਮਨਾਮੇ ਜਾਰੀ ਕਰਨੇ, ਕਿੱਡੀ ਖੁਸ਼ੀ ਦੀ ਗੱਲ ਹੈ। ਔਰ ਇਹ ਹੁਕਮਨਾਮੇ ਦੇ ਵਿੱਚ ਜੋ ਲਿਖਿਆ ਹੋਇਆ ਉਹ ਅਸੀਂ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ। ਜਿਹੜਾ ਉਸ ਸਮੇਂ ਇਹ ਹੁਕਮਨਾਮਾ ਭੇਜਿਆ ਗਿਆ ਬੰਦਾ ਸਿੰਘ ਬਹਾਦਰ ਦੇ ਸਮੇਂ ਦੇ, ਇਹ ਜਿਹੜੇ ਇੱਥੇ ਸਿੱਖਾਂ ਨੇ ਕਲਗੀਧਰ ਦਸ਼ਮੇਸ਼ ਪਿਤਾ ਦੀ ਸੇਵਾ ਕੀਤੀ ਸੀ, ਉਹ ਉਹਨਾਂ ਦੇ ਨਾਮ ਇੱਥੇ ਲਿਖੇ ਹੋਏ ਨੇ। ਉਹਨਾਂ ਦੇ ਨਾਮ ਦੇ ਉੱਤੇ ਇਹ ਹੁਕਮਨਾਮਾ ਸਾਹਿਬ ਭੇਜਿਆ ਹੋਇਆ ਹੈ। ਪਰ ਅੱਜ ਕੀ ਬਹੁਤ ਪਰਿਵਾਰ ਜਿਹੜੇ ਨੇ ਉੱਥੋਂ ਚਲੇ ਗਏ ਨੇ, ਤੇ ਇਹ ਜਿਹੜੇ ਨਾਮ ਲਿਖਦੇ ਨੇ ਇਹ ਅਬ ਨਾਮ ਮਿਲਤੇ ਨਹੀਂ ਹੈ ਇਨਕੇ। ਉਸ ਸਮੇਂ ਜ਼ਿਆਦਾਤਰ ਸਿੰਘ ਸਜ ਗਏ ਸੀਗੇ, ਕਿਉਂਕਿ ਸਿੰਘ ਨਾਮ ਆਉਂਦੇ ਨੇ। ਤੇ ਹੁਣ ਉਹਨਾਂ ਦੇ ਨਾਮ ਦੇ ਉੱਤੇ ਹੁੰਡੀ ਬਾਰੇ ਲਿਖਿਆ ਹੋਇਆ ਵੀ ਤੁਸੀਂ ਹਰ ਸਾਲ ਸੇਵਾ ਕਰਦੇ ਰਹਿਣਾ, ਹੁੰਡੀ ਪਹੁੰਚਾਉਂਦੇ ਰਹਿਣਾ। ਤੇ ਇਹ ਹੁਕਮਨਾਮਾ ਸਾਹਿਬ ਜੀ ਇਸ ਘਰ ਦੇ ਵਿੱਚ, ਜਿਹੜਾ ਆਪ ਜੀ ਇਹ ਘਰ ਦੇਖ ਰਹੇ ਹੋ, ਅੱਜ ਵੀ 150 200 ਸਾਲ ਪੁਰਾਣਾ ਘਰ ਹੈ, ਜਿੱਥੇ ਪੁਰਾਤਨ ਗੁਰਦੁਆਰਾ ਸਾਹਿਬ ਹੈ। ਗੁਰਦੁਆਰਾ ਸਾਹਿਬ ਦੇ ਨੇੜੇ ਹੀ ਇਹ ਪੁਰਾਤਨ ਘਰ ਹੈ। ਇਸ ਘਰ ਦੇ ਵਿੱਚ ਇਸ ਪਰਿਵਾਰ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ ਸ਼ੁਰੂ ਤੋਂ। ਇਹਨਾਂ ਦੇ ਕੋਲ ਇਹ ਹੁਕਮਨਾਮਾ ਸਾਹਿਬ ਹੈ। ਆਪ ਕਿਤਨੇ ਵੰਸ਼ਜ ਹੋ, ਕਿਤਨੇ ਨੰਬਰ पे ਹੋ?
मैं 8ਵੀਂ।
8ਵੀਂ ਪੀੜ੍ਹੀ।
हाँ।
ਤੇ ਇਹ 8ਵੇਂ ਨੰਬਰ ਤੇ ਨੇ ਇਹਨਾਂ ਦੇ ਉਹ ਸਮੇਂ ਤੋਂ ਜਿੱਥੇ ਤੱਕ ਇਹਨਾਂ ਨੂੰ ਯਾਦ ਹੈ, 8ਵੀਂ ਪੀੜ੍ਹੀ ਹੈ ਜਿਨ੍ਹਾਂ ਦੇ ਕੋਲ ਇਹ ਹੁਕਮਨਾਮਾ ਅੱਜ ਵੀ ਮੌਜੂਦ ਹੈ ਜੀ।
नर्मदे हर, मैं ऋतिक व्यास हंडिया रहवासी हूँ। सब श्री गुरु गोविंद जी नांदेड़ जा रहे थे तो हंडिया में दौलत वाले में रुके हुए थे। यहाँ पे हमारे पूर्वज पंडित रामेश्वर प्रसाद व्यास और उनके अन्य गाँव वासी ने उनकी सेवा चली थी, तो उनका चुटलिया नामा ये लिख के दिया है हमारा। तो ये हैं तीन जिन्होंने सेवा करी थी, ये हमारे पूर्वज हैं। इनके पुतले ये हैं, इनके पुतले ये हैं और इनकी कोई संतान नहीं थी तो इनके भाई थे लड़ते हमारे पिताजी हैं और उनके पुतला हम हैं।
ਇੱਕ ਓੰਕਾਰ Waheguru ਜੀ ਕੀ ਫਤਿਹ ਹੈ। Waheguru ਜੀ ਅਕਾਲ ਪੁਰਖ ਸਾਹਿਬ ਜੀ ਸਹਾਇ। Waheguru ਜੀ ਕੇ ਪਿਆਰੇ, ਕਰ ਕਿਰਪਾ ਗੁਰ ਸ਼ਬਦ ਸਵਾਰੇ। Waheguru ਜੀ ਕੇ ਨਿਵਾਜੇ, ਜਾਂ ਕੇ ਪ੍ਰਗਟ ਵਾਜੇ ਵਾਜੇ। ਪਰ ਉਪਕਾਰੀ ਉਜਲੇ ਮਾਥੇ, ਜਿਨ੍ਹਾਂ ਡਿਠਿਆਂ ਸਭ ਦੁਖ ਲਾਥੇ। ਆਗਿਆਕਾਰੀ ਸਨਮੁਖ ਗੁਰ ਭਏ, ਗੁਰ ਸੇਵਾ ਫਲ ਸਫਲ ਲਾਏ। ਸ਼ਬਦ ਗੁਰੂ ਮਸਤਕ ਕਰ ਜਾਨਾ, ਸੰਤ ਸੇਵਾ ਤੁਮਰਾ ਮਨ ਮਾਨਾ। ਮਹਿਮਾ ਤੁਮਰੀ ਕਹਿ ਨ ਜਾਏ, ਧਨ ਜਨਮ ਤੁਮਰਾ ਸਫਲਿਓ ਜਗ ਆਏ। ਗੁਰਮੁਖ ਸੰਤ ਜਨਾ ਜਿਨ ਮਿਲਿਆ, Waheguru ਜੀ ਚਿਤ ਆਵੇ ਸੋ ਭਾਈ ਅਮੀਰੀ ਮਲ ਜੀ ਚਿਰ ਜੀਵੇ। ਭਾਈ ਮਨ ਸਿੰਘ ਜੀ, ਭਾਈ ਅਮਾਨ ਚੰਦ ਜੀ, ਭਾਈ ਸੰਕਰਾ ਜੀ ਪੰਡਤ, ਭਾਈ ਅਨੋਖਾ ਸਿੰਘ ਜੀ, ਭਾਈ ਮੇਘ ਸਿੰਘ ਜੀ, ਭਾਈ ਪਹਿਲਵਾਨ ਸਿੰਘ ਜੀ ਦੇਸ ਪਾਂਡੀਆ, ਭਾਈ ਆਪ ਦੀਨਾ ਜੀ ਮੁਕਾਸਦਾਰ ਬਾਪੂ ਜੀ ਆਗਿਆ ਜੀ ਦੇਸ ਪਾਂਡੀਆ, ਭਾਈ ਭਾਤੀਆ ਜੀ ਬਹਾਦਰ ਜੀ ਦੇ ਸੁੱਖਾ ਹੋ ਸਰਬੱਤ ਸਤਿਗੁਰ ਪੂਰੇ ਜੀ ਕੀ ਪਾਸ ਲਿਖਤਮ ਹਜੂਰ ਦਰਬਾਰ ਗੁਰੂ ਅਕਾਲ ਪੁਰਖ ਸਾਹਿਬ ਜੀ ਕਾ ਸਰਬੱਤ ਖਾਲਸਾ ਜੀ ਨੇ Waheguru ਜੀ ਕੀ ਫਤਿਹ ਬੁਲਾਈ ਹੈ। ਬੋਲਣੀ Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਇਹਾਂ ਗੁਰਪੂਰੇ ਜੀ ਕਾ ਸਦਕਾ ਸਰਬ ਸੁਖ ਆਨੰਦ ਹੈ। ਤੁਮ ਕੋ ਗੁਰ ਪੂਰਾ ਸੁਖ ਆਨੰਦ ਕਰੇ ਸੁਖਾਲੇ ਸਾਸ ਚਿਤ ਆਵੇ। ਆਗੇ ਹਕੀਕਤ ਤੁਮ ਕੋ ਮਲ ਹੋਵੇ। ਵਹ ਹੁਕਮਨਾਮਾ ਜੀ ਹਜੂਰ ਜੀ ਸੇ ਸਰਬੱਤ ਖਾਲਸਾ ਜੀ ਨੇ ਤੁਮਰੇ ਪਾਸ ਭੇਜਿਆ ਹੈ। ਵਹ ਹੁਕਮ ਕੀ ਭਾਈ ਵਸਣ ਸਿੰਘ ਜੀ, ਭਾਈ ਸਾਹਿਬ ਸਿੰਘ ਜੀ ਆਏ ਹੈ। ਗੁਰੂ ਕੇ ਲੰਗਰ ਜੀ ਕੋ ਲੋਚ ਕੇ ਭੋਜੋਕਾਰ ਤੁਮ ਕੋ ਗੁਰਪੁਰਬ ਭੰਡਾਰ ਖਰਚ ਹੋਵੇ, ਤੋਟ ਨਾ ਆਵੇ ਕਾਈ। ਤੁਮਰੀ ਕਿਰਤ ਮੈਂ ਬਰਕਤ ਰੂ ਗੁਰ ਪੂਰੇ ਪਾਈ, ਤੁਮਰੀ ਦੇਹੀ ਅਰੋਗ ਗੁਰ ਪੂਰਾ ਬਖਸ਼ੇ ਦੀਨਾ, ਸਤਿਗੁਰ ਤੁਮਕੋ ਸਦਾ ਮਿਹਰਬਾਨਾ। ਹੁੰਡੀ ਜਵਾਬੀ ਭੇਜਾ ਕਰੋ ਸਾਲ ਕੇ ਸਾਲ, ਸਤਿਗੁਰੂ ਮੋਕੋ ਸਦਾ ਦਿਆਲ, ਸਦਾ ਸੁਖ ਵਸੋ। ਗੁਰਮੁਖ ਸੰਤ ਪਿਆਰੇ, ਤੁਮਰੇ ਸਰਬੱਤ ਕਾਰਜ ਪ੍ਰਭ ਆਪ ਸਵਾਰੇ। ਸਭ ਆਨੰਦ ਕਰੋ ਪ੍ਰੀਤਮ ਪਿਆਰੇ, ਸੁਖਦਾਈ ਸਤਿਗੁਰ ਕੋ ਤੁਮਕੋ ਇਹਾਂ ਸਹਾਈ। ਇਹਨਾਂ ਸਿੰਘਾਂ ਕੀ ਵੀ ਕਰਨੀ ਬਰਖਦਾਸ। ਸੰਬਤ ਇੱਥੇ ਖਰਾਬ ਹੋਇਆ ਮਾਘ, ये थोड़ा ना वहां पे जो डेट आ रही है ਉਹ ਸਮੇਂ ਤਾਲਾ ਮਾਘ ਸਕਰਾਂਤ ਸ਼ੁੱਕਰਵਾਰ ਹਜੂਰ ਜੀ ਲਿਖਿਆ। ਨਾ ਵਿਸਰੋ ਨਾ ਵਿਸਾਰੋ, ਸਾਥ ਸਾਥ ਸਤਿਗੁਰੂ ਸਮਾਰੋ, ਗੁਰ ਕੇ ਚਰਨ ਹਿਰਦੈ ਵਸਾਵੋ, ਮਨ ਇੱਛੇ ਫਲ ਪਾਵੋ, ਤਾਤੀ ਵਾਉ ਨਾ ਲਾਗੈ ਕਾਈ, ਗੁਰ ਸੇਵਾ ਕਰੋ ਮਨ ਲਾਈ, ਰੱਛਿਆ ਤੁਮਰੀ ਕਰੇ ਜਗਦੀਸ਼ਾ। 70 ਆਈ ਪੁਰ ਉਨੀਸਾ, 70 ਆਈ ਪੁਰ ਉਨੀਸਾ, 1719। ਤੇ ਇਸ ਜਗ੍ਹਾ ਦਾ ਐਡਰੈਸ ਹੈ, ਇਹਦਾ ਨਾਮ ਹੈ ਹੰਡੀਆ, ਹਰਦਾ ਦੇ ਬਿਲਕੁਲ ਨੇੜੇ ਹੈ। ਇਹ ਦੋਨੇ ਭੋਪਾਲ ਤੇ ਇੰਦੌਰ ਦੋਨੇ 2-2 2.5-2.5 ਘੰਟੇ ਦਾ ਰਸਤਾ ਪੈਂਦਾ। ਅਸੀਂ ਇਸ ਟਾਈਮ ਦੇ ਵਿੱਚ ਹਰਦਾ, ਹਰਦਾ ਦੇ ਨਾਲ ਹੰਡੀਆ, ਹੰਡੀਆ ਤੋਂ ਬੁਰਹਾਨਪੁਰ ਜਾ ਸਕਦੇ ਹਾਂ। ਇਹਦਾ ਪ੍ਰੋਪਰ ਐਡਰੈਸ ਹੰਡੀਆ ਹੈ ਜੀ। ਤੇ ਮੇਰੀ ਬੇਨਤੀ ਹੈ ਐਮਪੀ ਦੀ ਸੰਗਤਾਂ ਨੂੰ, ਭੋਪਾਲ ਦੀਆਂ ਸੰਗਤਾਂ ਨੂੰ, ਇੰਦੌਰ ਦੀਆਂ ਸੰਗਤਾਂ ਨੂੰ, ਜੋ ਵੀ ਐਮਪੀ ਦੇ ਵਿੱਚ ਬੜਵਾਨੀ, ਬੜਵਾ, ਖਰਗੋਨ ਇਹ ਇਲਾਕੇ ਨੇ, ਬੜੇ ਚੜ੍ਹਦੀ ਕਲਾ ਵਾਲੇ ਇਲਾਕੇ ਨੇ, ਇਹਨਾਂ ਨੂੰ ਮੇਰੀ ਬੇਨਤੀ ਹੈ, ਇਹ ਜਿਹੜਾ ਗੁਪਤ ਖਜ਼ਾਨਾ ਪਿਆ ਸਿੱਖਾਂ ਦਾ, ਮੈਂ ਖਜ਼ਾਨਾ ਕਵਾਂਗਾ, ਸਾਂਭ ਕੇ ਰੱਖਿਆ ਹੋਇਆ, ਇਹਦੀ ਸੰਭਾਲ ਕੀਤੀ ਜਾਣੀ ਚਾਹੀਦੀ ਹੈ। ਤੇ ਦਾਸ ਦੀ ਟੀਮ ਲੱਗੀ ਹੋਈ ਹੈ ਕਿ ਜਿੰਨਾ ਹੋ ਸਕੇ ਆਪਣੇ ਪੰਥ ਦੇ ਖਜ਼ਾਨੇ ਨੂੰ ਬਚਾਇਆ ਜਾ ਸਕੇ। ਤੁਹਾਡਾ ਆਪਣਾ ਵੀਰ ਭਗਵਾਨ ਸਿੰਘ Khoji, ਮੋਬਾਈਲ ਨੰਬਰ 9781913113। ਅਗਲੀ ਵੀਡੀਓ ਜਿਹੜੀ ਹੈ YouTube ਦੇ ਉੱਤੇ khoj vichar ਚੈਨਲ, khoj vichar ਚੈਨਲ ਦੀ MP playlist ਦੇ ਵਿੱਚ ਇਹ ਵੀਡੀਓ ਪਈ ਹੈ। ਤੇ ਇਹਦੇ ਨਾਲ ਹੀ ਦੂਜੀ ਵੀਡੀਓ ਇੱਥੇ ਦਾ ਗੁਰੂ ਗੋਬਿੰਦ ਸਿੰਘ ਦਾ ਆਉਣਾ, ਪੁਰਾਣੇ ਗੁਰਦੁਆਰੇ ਦੀ ਵੀਡੀਓ ਜਿਹੜੀ ਹੈ ਉਹ ਵੀ ਤੁਸੀਂ ਵੇਖ ਸਕਦੇ ਹੋ। ਦਾਸ ਦਾ ਨੰਬਰ ਹੈ 9781913113। ਦੱਬ ਕੇ ਵੀਡੀਓ ਸ਼ੇਅਰ ਜ਼ਰੂਰ ਕਰਿਓ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।